ਪੰਜਾਬ ਪੁਲਿਸ ਨੇ ਜਾਲੀ ਪੁਲਿਸ ਇੰਸਪੈਕਟਰ ਬਣ ਕੇ ਸਰਕਾਰੀ ਅਧਿਕਾਰੀਆਂ ਨੂੰ ਬਲੈਕਮੇਲ ਕਰਨ ਵਾਲੀ ਔਰਤ ਨੂੰ ਗ੍ਰਿਫਤਾਰ ਕੀਤਾ ਦੱਸਦੀ ਹੈ ਔਰਤ ਦੀ ਪਛਾਣ ਰਣਜੀਤ ਕੌਰ ਵੱਜੋ ਹੋਈ ਹੈ ਜੋ ਜਾਲੀ ਪੁਲਿਸ ਨਾਗਤੀ ਕਾਰਡ ਦੀ ਮਦਦ ਨਾਲ ਪੁਲਿਸ ਅਧਿਕਾਰੀ ਵੱਜੋ ਪੇਸ਼ ਹੋ ਰਹੀ ਸੀ ਇਸ ਔਰਤ ਦੀਆਂ ਗਤੀਵਿਧੀਆਂ ਦੀ ਸ਼ਿਕਾਇਤ ਡੀਸੀ ਦਫ਼ਤਰ ਦੇ ਸੀਨੀਅਰ ਅਧਿਕਾਰੀ ਵੱਲੋਂ ਪੁਲਿਸ ਨੂੰ ਦਿੱਤੀ ਗਈ ਸੀ ਅਧਿਕਾਰੀਆਂ ਦੱਸੇ ਕਿ ਉਕਤ ਔਰਤ ਪੁਲਿਸ ਇੰਸਪੈਕਟਰ ਹੋਣ ਦਾ ਬਹਾਨਾ ਲਾ ਕੇ ਕਾਫੀ ਸਮੇਂ ਤੋਂ ਸਰਕਾਰੀ ਅਧਿਕਾਰੀਆਂ ਤੇ ਦਬਾਅ ਬਣਾ ਰਹੀ ਹੈ ਤੇ ਉਹਨਾਂ ਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਇਹਦੇ ਚ ਇਹਨਾਂ ਨੇ ਰਣਜੀਤ ਕੌਰ ਲੇਡੀ ਅਰੈਸਟ ਕੀਤੀ ਹੈ ਵਾਈਫ ਆਫ ਹਰਪਾਲ ਸਿੰਘ ਜਿਹੜੀ ਕਿ ਪ੍ਰਤਾਪਨਗਰ ਅੰਮ੍ਰਿਤਸਰ ਦੀ ਰਹਿਣ ਵਾਲੀ ਹੈਗੀ ਹੈ ਤੇ ਇਹ ਆਪਣਾ ਫੇਕ ਲੇਡੀ ਇੰਸਪੈਕਟਰ ਬਣ ਕੇ ADC ਅਰਬਨ ਡਿਵੈਲਪਮੈਂਟ ਅੰਮ੍ਰਿਤਸਰ ਉਹਨਾਂ ਦੇ ਆਫਿਸ ਗਈ ਸੀ। ਉਹਨੇ ਆਪਣਾ ਆਡਲੀ ਨੂੰ ਦੱਸਿਆ ਕਿ ਮੈਂ ਇੱਕ ਲੇਡੀ ਇੰਸਪੈਕਟਰ ਹੈਗੀ ਆ। ਤੇ ਮੈਂ ਏਡੀਸੀ ਸਾਹਿਬ ਨੂੰ ਮਿਲਣਾ ਹੈ ਤੇ ਜਦੋਂ ਆਡਲੀ ਨੇ ਅੰਦਰ ਦੱਸਿਆ ਤੇ ਏਡੀਸੀ ਸਾਹਿਬ ਨੇ ਬੁਲਾ ਲਿਆ ਤੇ ਏਡੀਸੀ ਸਾਹਿਬ ਨੂੰ ਥੋੜਾ ਸ਼ੱਕ ਪਿਆ ਤੇ ਜਦੋਂ ਸ਼ੱਕ ਪਿਆ ਉਹਨਾਂ ਨੇ ਇਹਦਾ ਬੈਲਟ ਨੰਬਰ ਪੁੱਛਿਆ ਜਿਹੜਾ ਕਿ ਉਹਨੇ 1288 ਆਰ ਅੰਮ੍ਰਿਤਸਰ ਆਪਣਾ ਬੈਲਟ ਨੰਬਰ ਦੱਸਿਆ ਜਿਹੜਾ ਕਿ ਏਡੀਸੀ ਸਾਹਿਬ ਨੇ ਕੰਟਰੋਲ ਰੂਮ ਤੇ ਵੀ ਨੋਟ ਕਰਾਇਆ ਤੇ ਬਾਕੀ ਵੀ ਆਫਿਸ ਸਾਡਾ ਕਮਿਸ਼ਨਰ ਪੁਲਿਸ ਆਫਿਸ ਤੇ ਨੋਟ ਕਰਾਇਆ ਜਿਹੜਾ ਕਿ ਫੇਕ ਨਿਕਲਿਆ ਇਹ ਵਾਲਾ ਬੈਲਟ ਨੰਬਰ ਕਿਸੇ ਹੋਰ ਆ ਸਾਡੇ ਮੁਲਾਜ਼ਮ ਦਾ ਹੈਗਾ ਫਿਰ ਥਾਣੇ ਸਾਨੂੰ ਇਤਲਾ ਮਿਲੀ ਤੇ ਅਸੀਂ ਵੈਰੀਫਾਈ ਕੀਤਾ ਤੇ ਸਾਨੂੰ ਪਤਾ ਚੱਲਿਆ ਕਿ ਇਹ ਫੇਕ ਲੀਡ ਇਨਸਪੈਕਟਰ ਹੈਗੀ ਹੈ ਤੇ ਇਹਦੇ ਤੇ ਹੋਰ ਵੀ ਵਕ ਵਕ ਕੇਸਿਸ ਹੈਗੇ ਇੱਕ ਤਾਂ ਪਹਿਲਾਂ ਇਹ ਇਹਦੇ ਤੇ 57 ਹੋਈ ਹੋਈ ਹੈ ਆ ਪੀਐਸਬੀ ਡਿਵੀਜ਼ਨ ਦੀ ਉਸ ਤੋਂ ਇਲਾਵਾ ਇਹ ਇਹਦੇ ਤੇ ਐਫਆਈ ਨੰਬਰ 2067102023 ਅੰਡਰ ਸੈਕਸ਼ਨ 379 ਇੱਕ ਇੱਕ ਮਾਈਨਿੰਗ ਐਕਟੀਵਿਟੀ ਅਜ਼ਨਾਲੀ ਹੋਈ ਹੋਈ ਐ ਤੇ ਤੀਸਰਾ ਇਹਦੇ ਦੇ ਹੈ ਐਫਆਈਰ ਨੰਬਰ 381632024 ਦੀ ਅੰਡਰ ਸੈਕਸ਼ਨ 279 427 419 420 465 71 73 170 100 71 ਆਈਪੀਸੀ ਪੁਲਿਸ ਸਟੇਸ਼ਨ ਸੇਵਲਾਈਨ ਇਹਦੇ ਚ ਨੇ ਆਪਣਾ ਕਾਰ ਦਾ ਐਕਸੀਡੈਂਟ ਹੋਇਆ ਸੀ ਉਦੇ ਚ ਵੀ ਨੇ ਆਪਣੀ ਆਇਡੈਂਟੀਟੀ ਗਲਤ ਦੱਸੀ ਸੀ ਤੇ ਆਪਣੇ ਕਾਗਜ਼ ਗਲਤ ਦਿਖਾਈ ਸੀ ਸਰ ਕਿੰਨੇ ਟਾਈਮ ਤੋਂ ਇਹ ਸਰਮਾਨਕੇ ਹੋਵੇ ਦੀ ਗੱਲ ਦੇਖੋ ਸਾਡੇ ਸਾਹਮਣੇ ਤਾਂ ਹੋਣਾ ਹੀ ਆਇਆ ਹੈ ਕਿ ਜਦੋਂ ADC ਸਾਹਿਬ ਨੇ ਸਾਨੂੰ ਦੱਸਿਆ ਬਾਕੀ ਅਸੀਂ ਤਾਂ ਰਿਮਾਂਡ ਲੈ ਰਹੇ ਹਾਂ ਤੇ ਅਸੀਂ ਇਨਵੈਸਟੀਗੇਟ ਕਰਾਂਗੇ ਇਹਨੂੰ ਇੰਟਰੋਗੇਟ ਵੀ ਕਰਾਂਗੇ ਤੇ ਇਹ ਸਾਡੇ ਕਪੜੇ ਨਹੀਂ ਸਾਡੇ ਕਪੜੇ ਅਸਲ ਸਾਰੇ ਨਹੀਂ ਬੈਕਗ੍ਰਾਉਂਡ ਕੀ ਇਹਦਾ ਕੋਈ ਇੰਤਜ਼ਾਰ ਹੈਗਾ ਮੁਲਾਜ਼ਮ ਇਸ ਤਰ੍ਹਾਂ ਕਿ ਉਹ ਵੈਸੇ ਹੀ ਗਈ ਸੀ ਇਹਦੀ ਕਿ ਬੈਕਗ੍ਰਾਉਂਡ ਕੀ ਨਹੀਂ ਹਲੇ ਉਹ ਹਲੇ ਅਸੀਂ ਰਿਮਾਂਡ ਲੈ ਕੇ ਇਹ ਨੂੰ ਜਾਲੀ ਦੀ ਪੁਛੀਏ ਕਰਾਂਗੇ ਜੀ ਸਰ ਇਹਨੂੰ ਕਿੰਨੇ ਕੁ ਲੋਕ ਹੋਰ ਇਸ ਮਾਮਲੇ ਚ ਜੁੜੇ ਹੋਏ ਨੇ ਮੈਂ ਜਿਵੇਂ ਕਰਕੇ ਇਨਵੈਸਟੀਗੇਸ਼ਨ ਦਾ ਹਲੇ ਟਾਈਮ ਨਹੀਂ ਸੰਭਲੇ ਸਰ ਕਿਸੇ ਦੁਨਨੇ ਨੂੰ ਕੋਈ ਘਤੀ ਡੁੱਤੀ ਨਹੀਂ ਮਾਰੀ ਸਰ ਇਹ ਹਾਲੇ ਤੱਕ ਸਾਹਮਣੇ ਨਹੀਂ ਆਇਆ ਸਰ ਇਹ ਪਹਿਲਾਂ ਵੀ ਇਹਦੇ ਤੇ ਇੱਕ ਪਰਚਾ ਹੋ ਚੁੱਕਾ ਹੈ ਪਹਿਲਾਂ ਇਹਦੇ ਤੇ ਪਹਿਲਾਂ ਹੈਗੀ BMW ਗੱਡੀ ਵੀ ਹੈ BMW ਵਾਲੀ ਜਿਹੜਾ ਮੈਂ ਦੱਸਿਆ ਐਫਆਈਆ ਨੰਬਰ 38 ਇਹਦੇ ਕੋਲ BMW ਅੱਜ ਵੀ ਹੈ ਉਹ BMW ਦਾ ਅਸੀਂ ਪਤਾ ਕਰ ਲਵਾਂਗੇ ਇਹ ਸਰ ਕਿੰਨੇ ਨੰਬਰ ਦਾ ਹੈ ਕਿੰਨੇ ਦੀ ਸ਼ਾਹਰ ਪਰ ਆਈ ਹੈ ਦੇਖੋ ਜੀ ਰਿਪੀਟਡ ਆਫੈਂਡਰ ਹੈਗੀ ਹੈ ਤੇ ਪਹਿਲਾਂ ਵੀ BMW ਇੱਕ ਦਿੱਲੀ ਨੰਬਰ ਵਾਲੀ ਲੈ ਕੇ ਫਿਰਰੀ ਸੀਗੀ ਤੇ ਹੁਣ ਫਿਰ ਇਹਨੇ ਬੜੀ ਵੱਡੀ ਗੱਲ ਹੈ ਜੀ ਜਿਹੜਾ ਏਡੀਸੀ ਸਾਹਿਬ ਦੇ ਆਫਿਸ ਜਾ ਕੇ ਉਹਨਾਂ ਨੂੰ ਵੀ ਝੂਠ ਬੋਲੀ ਜਾਣਾ ਤੇ ਏਡੀਸੀ ਸਾਹਿਬ ਮੈਂ ਇੱਕਦਮ ਇਹਨੂੰ ਮਤਲਬ ਕਿ ਉਹਨਾਂ ਨੂੰ ਸ਼ੱਕ ਹੋਇਆ ਤੇ ਸਾਡੇ ਪੁਲਿਸ ਕੰਟਰੋਲ ਰੂਮ ਦੱਸਿਆ ਤੇ ਥਾਣੇ ਦੱਸਿਆ ਸਰ ਇਹਦਾ ਦੀ ਫੈਮਿਲੀ ਬੈਕਗਰਾਉਂਡ ਕੀ ਹੈ ਕੌਣ ਕੌਣ ਦੇ ਨਾਲ ਹੋਰ ਕੰਡੀ ਚੱਲਿਆ ਇਹਦਾ ਫੈਮਿਲੀ ਬੈਕਗਰਾਉਂਡ ਇਹਦਾ ਹਸਬੰਡ ਹੈ ਜੀ ਹਰਪਾਲ ਸਿੰਘ ਉਹਦਾ ਸਹੀ ਕੰਮਕਾਜ ਪਤਾ ਕਰ ਲੈਣਾ ਕੀ ਹੈਗਾ ਤੇ ਬਾਕੀ ਪ੍ਰਤਾਪ ਨਗਰ ਰਹਿਦੀ ਰੈਨਵਲ ਇਹ ਤੇ 43 ਸਾਲ ਦੀ ਉਮਰ ਹੈ ਜੀ 25 ਸ਼ੌਂਕ ਰੱਖਦੀ ਹੈ ਬਹੁਤ ਜ਼ਿਆਦਾ ਜੀ ਨੇ ਹਾਲ ਤੱਕ ਐਸਾ ਕੁਝ ਤਾਂ ਕੋਈ ਸਾਹਮਣੇ ਨਹੀਂ ਆਪਾਂ ਜਿਹੜੀ BMW ਸੀਗੀ ਉਹ ਨਾਲ ਪਤਾ ਚੱਲਦਾ ਕਿ ਜਿਵੇਂ ਦਿੱਲੀ ਤੋਂ ਕੋਈ ਸੈਕੰਡ ਹੈਂਡ ਮਿਲ ਗਈ ਹੋਈ BMW ਦਾ